ਉਹ ਤੂੰ ਜੋਕ ਲੱਟਰ ਜਿਹਾ ਸਾਹਮਣੇ ਖੜਾ ਕਰ ਹਾਂ, ਇੱਧਰ।
ਮੈਂ ਸਾਈਡ ਤੇ ਹੋ ਗਿਆ ਸਰ। ਮੈਂ ਤਾਂ ਪਿੱਛੇ ਆਈ।
ਤੁਹਾਨੂੰ ਪਹਿਲੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ। ਕ੍ਰਿਸ਼ਨ ਜੀ,
ਕ੍ਰਿਸ਼ਨ ਨਾਲ ਖੜ ਜਾ।
ਤੁਹਾਡਾ ਨਾਂ ਹੀ ਇਦਾਂ ਦਾ ਹੈ। ਹਾਂਜੀ। ਤੇ ਫਿਰ ਤੁਸੀਂ ਰੱਥ ਵਾਲੇ ਆ, ਤੇ ਫਿਰ ਤੁਹਾਨੂੰ ਅਰਜਨ ਨੂੰ ਲਿਆਉਣ ਲਈ ਥੋੜਾ ਤਕਲੀਫ
ਠੀਕ ਹੈ ਜੀ, ਠੀਕ ਹੈ ਜੀ।
ਕ੍ਰਿਸ਼ਨ ਨੇ ਰੱਥ ਚਲਾਇਆ ਸੀ ਤੇ ਅਰਜਨ ਨੇ ਤੀਰ ਚਲਾਏ ਸੀ, ਤੇ ਰੱਥ ਚਲਾਉਣ ਵਾਲੇ ਨੂੰ ਥੋੜੀ ਬਹੁਤੀ ਤਕਲੀਫ ਹੁੰਦੀ ਹੈ। ਤੇ ਬਾਬਾ ਜੀਵਨ ਸਿੰਘ ਦੀ ਸੈਨਾ ਥੱਕਣ ਲੱਗੀ?
ਨਹੀਂ।
ਥੱਕਣ ਲੱਗੀ ਹੈ? ਡਰਨ ਲੱਗੀ ਕਿਸੇ ਤੋਂ? ਇਹਨਾਂ ਨੂੰ ਕਹੋ ਇੱਕ ਦੋ ਦਿਨ ਹੋਰ ਕਰ ਲਓ, ਨਾਂ ਨੂੰ ਕਰ ਲਓ ਸਾਰਿਆਂ ਦੇ ਨੋਟ।
ਨੋਟ ਕੀਤੇ ਮੈਂ ਲੈ ਕੇ ਪਾਈ ਪਾਈ ਦਾ ਹਿਸਾਬ।
ਹਾਂ, ਤੇ ਜੇ ਤੁਹਾਡੇ ਪੈਰਾਂ 'ਚ ਆ ਕੇ ਮੱਥਾ ਨਾ ਟੇਕਿਆ, ਇਹ ਹੁਣ ਯੁੱਗ ਪਲਟਣਾ ਹੈ।
ਹਾਂਜੀ।
ਦੱਸ ਦੇ ਤੂੰ ਕਿ ਯੁੱਗ ਪਲਟਣ ਲੱਗਾ ਹੁਣ। ਜਦੋਂ ਜ਼ੁਲਮ ਦੀ ਇੰਤਹਾ ਹੋ ਜਾਏ, ਜਦੋਂ ਜ਼ੁਲਮ ਦੀ ਇੰਤਹਾ ਹੋ ਜਾਏ, ਫਿਰ ਯੁੱਗ ਪਲਟਦਾ ਹੁੰਦਾ। ਫਿਰ ਜਿਹੜੇ ਸਭ ਤੋਂ ਪਿੱਛੇ ਹੁੰਦੇ, ਸਭ ਤੋਂ ਅੱਗੇ ਹੁੰਦੇ। ਜਿਹੜੇ ਬਹੁਤ ਖੱਬੀ ਖਾਨ ਪਾਟੇ ਖਾਨ ਬਣ ਜਾਂਦੇ, ਪਿੱਛੇ ਚੱਲ ਜਾਂਦੇ ਹੁੰਦੇ ਆ। ਇਹ ਬਾਬਾ ਬੰਦਾ ਸਿੰਘ ਬਹਾਦਰ ਦੀ ਮਿਹਰਬਾਨੀ ਆ, ਉਹਨੇ ਰੋਟੀ ਖਾਣ ਜੋਗੇ ਕਰਤੇ। ਇਹਦਾ ਮਤਲਬ ਇਹ ਨਹੀਂ ਕਿ ਗਰੀਬ ਭਰਾ ਨੂੰ ਇੰਨਾ ਤੰਗ ਕਰਨਾ। ਮੇਰੀ ਬੋਲੀ ਜ਼ਰੂਰ ਨਰਮ ਹੈ ਤੇ ਮੇਰੇ ਜਿਹੜੇ ਕੰਮ ਆ ਨਾ, ਮੇਰੇ ਬਾਬਾ ਜੀਵਨ ਸਿੰਘ ਬੋਲਿਆ ਕਰੂ ਤੁਹਾਡੇ ਤੋਂ ਸਾਰਿਆਂ ਤੋਂ। ਕਿਸੇ ਤੋਂ ਘਬਰਾਉਣ ਦੀ ਲੋੜ ਨਹੀਂ, ਡਰਨ ਦੀ ਲੋੜ ਨਹੀਂ। ਪਹਿਲੀ ਤਰੀਕ ਨੂੰ ਇਹਨਾਂ ਨੂੰ ਜਵਾਬ ਦੇ ਦਿਓ ਤੇ 2 ਨੂੰ ਫਿਰ ਮੇਰੇ ਤੋਂ ਜਵਾਬ ਲੈ ਲਓ ਜਿਹੜੀਆਂ ਜਵਾਬ। ਉਹਨਾਂ ਕੋ ਉੱਥੇ ਡਾਂਗਾ ਖਾਧੀਆਂ ਤੁਸੀਂ ਬਾਜ਼ਾਰ 'ਚ ਲਾ ਲਿਆ ਤੋਂ ਪਰਸੋਂ, ਉੱਥੇ ਫਿਰ ਬਹਿ ਜਾਂਦੇ ਜਾ ਕੇ ਹੋਰ ਖਾਂਦੇ ਡਾਂਗਾ ਹੈ। ਇਹ ਤੇ ਮੇਰੇ ਸਾਂਭੇ ਹੋਇਆ, ਮੈਂ ਮਿੰਨਤਾਂ ਪਾਉਂਦਾ ਰਹਿੰਦਾ, ਕਿਸੇ ਨਾਲ ਲੜਿਓ ਨਾ, ਫਸਾਦ ਨਾ ਕਰਿਓ ਪਿੰਡ 'ਚ। ਰੋਜ਼ ਅਪੀਲ ਕਰਦਾ, ਨਹੀਂ ਤੇ ਬਾਬਾ ਜੀਵਨ ਸਿੰਘ ਦੀਆਂ ਫੌਜਾਂ ਜਾਂ ਗਰੀਬ ਆਦਮੀ ਨੂੰ ਜਦੋਂ ਗੁੱਸਾ ਆ ਜਾਏ, ਅੱਗ ਲਾ ਦਿੰਦਾ ਧਰਤੀ ਨੂੰ। ਗਰੀਬ ਦੇ ਗੁੱਸੇ ਤੋਂ ਬਚੋ, ਗਰੀਬ ਦੀ ਬਦਦੁਆ ਤੋਂ ਬਚੋ। ਮੇਰਾ ਸੁਨੇਹਾ ਜ਼ਰੂਰ ਦੇ ਦਿਓ ਉਹਨਾਂ ਨੂੰ ਜਿਹੜੇ ਤੁਹਾਨੂੰ ਗਾਲੀ ਗਲੋਚ ਕੱਢ ਕੇ ਗਏ। ਸਮਝੋ ਆਪਣੇ ਮਾਂ-ਬਾਪ ਨੂੰ ਉਹ ਕੱਢ ਰਿਹਾ ਹੈ। ਔਰ 2 ਤਰੀਕ ਤੋਂ ਬਾਅਦ ਮੈਂ ਦੇਖੂਗਾ ਕਿਹੜਾ ਖੱਬੀ ਖਾਨ ਖੰਘਦਾ ਇੱਥੇ। ਯਾਰ, ਕੋਈ ਸ਼ਰਾਫਤ ਦਾ ਜ਼ਮਾਨਾ ਹੀ ਨਹੀਂਗਾ। ਪੈਰਾਂ 'ਚ ਪਿਆ ਨੂੰ ਪੈਰਾਂ 'ਚ ਮੱਥਾ ਟੇਕਦਾ ਤੁਸੀਂ ਦੇਖਦੇ ਹੋਣੇ ਨੇ। ਇੱਕ ਦਿਨ ਏਦਾਂ ਸਿਰ ਕਰ ਦਿੱਤਾ, ਮੈਂ ਕਿਹਾ ਸਿਰ ਚਾਹੀਦਾ ਸਿਰ ਲੈ ਲਓ, ਤੁਸੀਂ ਸਾਡੇ ਭਾਈ ਆ, ਗੁੱਸੇ 'ਚ ਆ। ਇਹਨਾਂ ਦੇ ਬੰਦੇ ਬਣਨਾ ਨਹੀਂ ਛਿੱਤਰਾਂ ਤੋਂ ਬਿਨਾਂ, ਔਰ ਤੁਸੀਂ ਕੁਛ ਨਹੀਂ ਪਾਉਣੇ। ਛਿੱਤਰ ਦੇਖਿਓ ਇੱਧਰ ਕਿੱਦਾਂ ਦੇ।
ਤੁਸੀਂ ਕੁਛ ਨਹੀਂ ਕਰਨਾ, ਤੁਸੀਂ ਕੁਛ ਨਹੀਂ ਕਰਨਾ। ਸ਼ਾਂਤੀ ਨਾਲ ਪਹਿਲੀ ਤਰੀਕ ਨੂੰ ਜਿਹੜਾ ਤੁਹਾਨੂੰ ਰੋਕੇ ਇੱਕ ਫੋਨ ਕਰ ਦੇਣਾ। ਮੇਰਾ ਨੰਬਰ ਹੈ 98151 ਤੇ 55555, ਜਿਹੜਾ ਮੈਂ ਹੀ ਚੁੱਕਦਾ। 98151 ਕਰ ਲਓ, ਕਰ ਲਓ, ਲਿਖ ਕੇ ਵੀ ਦੇ ਕ੍ਰਿਸ਼ਨ ਜੀ, ਲਿਖ ਕੇ ਵੀ ਦੇ।
ਮੈਂ ਦੇ
98151 ਅੱਗੇ 5 5 55 555।
ਸਰ, ਇੱਕ ਬੇਨਤੀ ਹੈ, ਨੰਬਰ ਮੇਰਾ ਫੀਡ ਹੋਣਾ ਚਾਹੀਦਾ।
ਤੁਹਾਨੂੰ ਹੁਣ ਕੋਈ ਗਾਲ ਕੱਢੇ ਮੈਨੂੰ ਫੋਨ ਕਰ ਲੈਣਾ, ਮੇਰੇ ਕੋਲ ਨੰਬਰ ਫੀਡ ਕਰਦਾ ਮੈਂ ਲੈਣਾ।
98155। ਹਾਂ, ਨੰਬਰ ਮੇਰਾ 9151 ਜੀ।
98151 ਅੱਗੇ 5 5 ਅੱਗੇ ਕੀ ਅੱਗੇ ਪੈ ਗਿਆ 55 555। ਪੰਜਾਬੀ ਚ ਬੋਲ ਰਿਹਾ ਮੈਂ। 98151 5 5 55 5 55 5 5।
5 5 5800।
ਕੋਈ ਤੁਹਾਨੂੰ ਤੰਗ ਕਰੇ ਫੋਨ ਕਰੋ ਆਪਣੇ ਭਰਾ ਨੂੰ। ਦੇਖੋ ਜਲਵਾ ਫਿਰ ਮਾਲਕ ਦੀ ਦਇਆ। ਯਾਰ ਮੈਂ ਕਹਿੰਦਾ ਸ਼ਰਾਫਤ ਨਾਲ ਚੱਲੀਏ, ਸ਼ਰਾਫਤ ਨਾਲ ਚੱਲੀਏ, ਸ਼ਰਾਫਤ ਨਾਲ ਚੱਲੀਏ। ਸਾਡੇ ਸਤਿਗੁਰਾਂ ਨੇ ਕਿਹਾ ਸੀ ਬੇਟਾ ਇਹ ਤੇਰਾ ਇਮਤਿਹਾਨ ਆ ਪੁੱਤਰ, ਇਹ ਚ ਫੇਲ ਨਹੀਂ ਹੋਣਾ।
ਪਿੱਛੇ ਦੇਖ ਕੀ ਲੱਗਦਾ ਪਿਆ, ਦੇਖੀ ਦੇਖੀ।
ਜੇ ਏਦਾਂ ਘਰਾਂ ਚ ਆ ਕੇ ਗਾਲੀ ਗਲੋਚ ਕਰਦੇ ਆ ਧੀਆਂ ਭੈਣਾਂ ਨੂੰ, ਕੀ ਕਿਹਾ ਕਿ ਉਹਨੂੰ ਤੁਹਾਨੂੰ ਕੀ ਕਹਿਣਾ
ਉਹਨੂੰ ਉਹ ਤਾਂ ਮੋੜ ਨਹੀਂ, ਉਹ ਕਹਿੰਦਾ ਘਰ ਘਰ ਕਾਲ ਦਿਆਂਗੇ ਤੁਹਾਡਾ,
ਕਈ ਸੰਗਤਾਂ ਮੁੜੀਆਂ ਜੀ, ਅਸੀਂ ਆਉਂਦੇ ਸੀ।
ਹੈ
ਤੁਹਾਨੂੰ ਅਸੀਂ ਘਰਾਂ 'ਚ ਨਹੀਂ ਵੜਨ ਦੇਣਾ। ਕੁੱਤੇ ਕਮੀਨੇ ਭਾਜਪਾ ਦੇ ਗੁੰਡੇ ਭਾਜਪਾ ਨਾਲ ਰਲੇ, ਜੋ ਸ਼ਬਦ ਉਹਨਾਂ ਨੇ ਭੈੜੇ ਬੋਲੇ ਸੀ ਧੀਆਂ ਭੈਣਾਂ ਨੂੰ ਕਹਿ।
ਉਹਨਾਂ ਨੂੰ ਕਹੋ ਤੁਸੀਂ ਹੁਣ ਪਤਾਲਪੁਰੀ ਚ ਜਾਣ ਵਾਲੇ ਆ। ਪਤਾਲਪੁਰੀ ਦੇਖੀ ਕਦੀ ਕਿਸੇ ਨੇ? ਦੇਖੀ ਨਹੀਂ ਅੱਜ ਤੱਕ। ਤੁਸੀਂ ਕਹੋ ਹੁਣ ਜਾਣ ਵਾਲੇ ਯੁੱਗ ਪਲਟਣ ਵਾਲਾ ਆ। ਉਹ ਨੀਲੀ ਛੱਤ ਵਾਲਾ ਸਾਡਾ ਰਾਖਾ ਆ, ਬਾਜਾਂ ਵਾਲਾ ਬਾਪੂ ਸਾਡਾ ਰਾਖਾ। ਤੇ ਬਾਬਾ ਜੀਵਨ ਸਿੰਘ, ਧੀਰ ਸਿੰਘ, ਵੀਰ ਸਿੰਘ, ਤੇ ਜਦੋਂ ਨਾਗਣੀ ਤੇ ਬਾਗਣੀ ਵੱਜੀ ਨਾ ਇਹਨਾਂ ਦੇ, ਠੀਕ ਹੋ ਜਾਣਗੇ। ਓਕੇ ਰਿਪੋਰਟ ਹੋ ਗਈ।
ਬੋਲੇ ਸੋ ਨਿਹਾਲ।
ਅੱਜ ਸਾਰੀ ਰਿਕਾਰਡਿੰਗ ਹੋ ਰਹੀ, ਮੈਂ ਕਿਸੇ ਤੋਂ ਡਰ ਕੇ ਨਹੀਂ ਬੋਲ ਰਿਹਾ, ਪੂਰੀ ਦੁਨੀਆ 'ਚ ਜਾਣੀ ਹੈ ਰਿਕਾਰਡਿੰਗ, ਕਿਸੇ ਤੋਂ ਘਬਰਾ ਕੇ ਨਹੀਂ ਬੋਲ ਰਿਹਾ। ਅੱਜ ਤੋਂ ਪਹਿਲਾਂ ਮੈਂ ਕਦੀ ਏਦਾਂ ਬੋਲਿਆ? ਕਦੀ ਨਹੀਂ ਬੋਲਿਆ। ਜੇ ਏਦਾਂ ਧੀ ਦੀ ਭੈਣ ਦੀ ਘਰਾਂ 'ਚ ਆ ਕੇ ਕਰਨਗੇ ਉਹ, ਤੇ ਫਿਰ ਦੇਖਿਓ ਤੁਸੀਂ ਇਹਨਾਂ ਨੂੰ ਦੱਸਾਂਗੇ ਮਾਲਕ ਦੀ ਦਇਆ ਨਾਲ ਕਿ ਗਰੀਬ ਸ਼ਰੀਫ ਹੋ ਸਕਦਾ ਲੇਕਿਨ ਬੇਗੈਰਤ ਨਹੀਂ ਹੋ ਸਕਦਾ। ਬਚੋ, ਸਾਡੇ ਗੁੱਸੇ ਤੋਂ ਬਚੋ। ਇੱਥੇ ਅੱਗ ਹੀ ਅੱਗ ਨਜ਼ਰ ਨਾ ਆਵੇ ਪੂਰੀ ਦੁਨੀਆ 'ਚ। ਤੁਸੀਂ ਸਬਰ ਨਾਲ ਰਹਿਣਾ। ਸਿਰਫ ਨੰਬਰ ਲਿਖ ਲਿਆ ਮੇਰਾ, ਮੈਨੂੰ ਫੋਨ ਕਰੋ ਸਿੱਧਾ ਹੀ, ਕੋਈ ਗੱਲ ਨਹੀਂ। ਅਸੀਂ ਤੇ ਬੜੇ ਬੇਫਿਕਰ ਹੋ ਕੇ ਪਹਿਲੀ ਤਰੀਕ ਨੂੰ ਜਿਹੜਾ ਤੁਸੀਂ ਇੱਕ ਵਾਰੀ ਯਕੀਨ ਜ਼ਰੂਰ ਕਰ ਲੈਣਾ ਮੋਦੀ ਸਾਹਿਬ ਤੇ। ਤਾਂ ਹੁਣ ਪੁੱਛ ਰਹੇ ਸੀ ਆ ਤੁਹਾਨੂੰ ਮਿਲ ਰਿਹਾ ਕਿ ਮਿਲ ਰਿਹਾ, ਮਿਲ ਹੀ ਰਿਹਾ, ਐਵੇਂ ਤਾਂ ਨਹੀਂ ਕਹਿ ਰਹੇ ਸੀ। ਹਾਂ ਮਿਲਦਾ ਤਾਂ ਫਿਰ ਉਹੀ ਗਰੀਬ ਗਰੀਬ ਘਰ ਜੰਮਿਆ ਸੀ, ਉਹਦੀ ਮਾਂ ਲੋਕਾਂ ਦੇ ਕੱਪੜੇ ਧੋਂਦੀ ਸੀ ਤੇ ਬਰਤਨ ਮਾਂਜਦੀ ਸੀ।
ਬੱਚੇ ਨੂੰ ਬੜੇ ਜ਼ਫਰ ਜਾਲ ਕੇ ਉਹਨੇ ਪਾਲਿਆ ਸੀ, ਮਾਂ ਦੀ ਸੀਸ ਲੱਗ ਗਈ। ਅੱਜ ਤੁਹਾਡਾ ਪ੍ਰਧਾਨ ਮੰਤਰੀ ਹੈ, ਗਰੀਬ ਦਾ ਪੁੱਤ, ਤੇ ਆਹ ਖੇਤ ਮਜ਼ਦੂਰ ਦਾ ਪੁੱਤ ਤੁਹਾਡੇ ਕੋਲ ਖੜਾ। ਉਹਨੇ ਭੇਜਿਆ ਹੀ ਉਹ ਬੰਦਾ ਜਿਹਨੂੰ ਆਪ ਨੂੰ ਤਾਂ ਪਤਾ ਹੋਵੇ ਭੁੱਖ ਕੀ ਹੁੰਦੀ ਹੈ, ਪਰ ਗਰੀਬੀ ਕੀ ਹੁੰਦੀ ਹੈ। ਇਸ ਕਰਕੇ ਕਿਸੇ ਨਾਲ ਜ਼ਿਆਦਤੀ ਨਹੀਂ ਕਰਨੀ, ਅਸੀਂ ਨਹੀਂ ਕਿਸੇ ਨਾਲ ਕਰਨੀ। ਜਿਹੜਾ ਕਰੇਗਾ ਸਿਰਫ ਤੁਹਾਡਾ ਕੰਮ ਹੈ ਮੈਨੂੰ ਦੱਸਣਾ, ਸਿਰਫ ਦੇਖ ਲਾਂਗੇ ਜੋ ਹੋਊਗਾ, ਤੇ ਜ਼ਮਾਨਾ ਨਾਲੇ ਦੇਖੇਗਾ ਕਿ ਗਰੀਬ ਕਿੱਦਾਂ ਲੜਦੇ ਆ।
ਅਸੀਂ ਤਾਂ ਹਰਖ ਮੱਠਾ ਬਟਨ ਦਬਾ ਦਬਾ ਕੇ ਹੀ ਕਰਨਾ, ਹੋਰ
ਇਹੋ ਹੀ ਤਰੀਕਾ ਹੈ। ਇਹੋ ਹੀ ਤਾਂ ਚਾਹੁੰਦੇ ਨੇਗੇ ਕਿ ਕੋਈ ਗਰੀਬ ਦਾ ਬੱਚਾ ਉੱਥੇ ਪਾਰਲੀਮੈਂਟ 'ਚ ਬੈਠੂਗਾ, ਕੋਈ ਕਾਨੂੰਨ ਹੀ ਨਾ ਬਣਾ ਦੇ ਵੀ ਇਹਨਾਂ ਨੂੰ ਜ਼ਮੀਨਾਂ ਮਿਲ ਜਾਣ। ਇਹ ਬਣਨੇ ਆ ਕਾਨੂੰਨ, ਦੇਖ ਲਓ, ਇਹ ਬਣ ਕੇ ਰਹਿਣੇ ਆ। ਜੋ ਲਾਈਨ 'ਚ ਸਭ ਤੋਂ ਪਿੱਛੇ ਉਹ ਅੱਗੇ ਆਉਣਗੇ। ਇਹ ਮਾਲਕ ਦੀ, ਉਹਨਾਂ ਨੇ ਕਿਹਾ ਸੀ ਗੁਰੂ ਗੋਬਿੰਦ ਸਿੰਘ ਜੀ ਕਿ ਇਨ੍ਹੀਂ ਕੀ ਕਿਰਪਾ ਸੇ ਸਜੇ ਹਮ ਹੈ। ਉਹਨਾਂ ਨੇ ਇਹ ਵੀ ਕਿਹਾ ਸੀ ਇਨ੍ਹੀਂ ਸਿੱਖੋਂ ਕੋ ਮੈਂ ਪਾਤਸ਼ਾਹੀ ਦਊਂਗਾ। ਹੁਣ 350-400 ਸਾਲ ਦਾ ਵਾਅਦਾ ਕੀਤਾ, ਉਹ ਟਾਈਮ ਆ ਗਿਆ ਹੈ। ਮਾਲਕ ਕਿਰਪਾ ਕਰੇ, ਸੱਚਾ ਪਾਤਸ਼ਾਹ ਰਹਿਮ ਕਰੇ। ਸਾਡੀ ਲੜਾਈ ਰੱਬ ਜੋ ਲੜ ਰਿਹਾ, ਆਪੇ ਦੇਖਿਓ ਸਮਾਂ ਆ ਜਾਣਾ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਇਹ ਬੱਤੀ ਵੀ ਮੈਨੂੰ ਲੱਗਦਾ ਉਹਨਾਂ ਨੇ ਕਰਵਾਈ ਹੋਣੀ ਬੰਦ।
ਨਹੀਂ, ਕੰਮ ਚੱਲ ਰਿਹਾ ਜੀ।
ਕੋਈ ਗੱਲ ਨਹੀਂ, ਕਿਉਂਕਿ ਸਾਡਾ ਭਰਾ ਤਾਂ ਇਦਾਂ ਦਾ, ਉਹਦਾ ਗਲਾ 15 ਪਿੰਡਾਂ 'ਚ ਆਵਾਜ਼ ਜਾਊਗੀ। ਮੱਗ ਫਟਿਆ ਹੋਇਆ ਦਾਤੇ ਦੀ ਰਹਿਮਤ ਨਾਲ, ਰੌਲਾ ਹੀ ਕੋਈ ਨਹੀਂ, ਕਹਾਣੀ ਹੀ ਕੋਈ ਨਹੀਂ।
ਬਸ ਉਹ ਤਾਂ ਸੁਣ ਗਈ ਜਿੱਥੇ ਸੁਣਨੀ ਸੀ। ਅੱਜ ਪੂਰੇ ਵਰਲਡ ਚਲੀ ਜਾਣੀ ਬਾਜੀ। ਚਲੀ ਗਈ ਆਵਾਜ਼।
ਬੱਤੀਆਂ ਬੁੱਤੀਆਂ ਸਾਡੇ ਵੇਲੇ ਪਹਿਲਾਂ ਬੱਤੀਆਂ ਬੁੱਤੀਆਂ ਥੋੜੀ ਹੁੰਦੀਆਂ ਸੀ। ਜਦੋਂ ਅਸੀਂ ਗਾਉਂਦੇ ਹੁੰਦੇ ਵੇਲ ਜੀ ਵੇ, ਸਾਨੂੰ ਉਹ ਵੀ ਗਾਣਾ ਯਾਦ ਹੈ। ਇਸ ਕਰਕੇ ਗਾਵਾਂਗੇ, ਜਸ਼ਨ ਕਰਾਂਗੇ। ਤੁਸੀਂ ਰਾਜੀ ਰਹੋ, ਖੁਸ਼ ਰਹੋ ਮੇਰੀਓ ਭੈਣੋ, ਕਿਸੇ ਤੋਂ ਡਰਨਾ ਨਹੀਂ, ਘਬਰਾਉਣਾ ਨਹੀਂ। ਮੈਂ ਕਦੀ ਨਹੀਂ ਏਦਾਂ ਬੋਲਿਆ। ਉਹਨਾਂ ਨੇ ਮੈਨੂੰ ਦੱਸਿਆ ਕਿ ਗਾਲੀ ਗਲੋਚ ਕੀਤਾ ਤਾਂ ਮੈਨੂੰ ਬੁਰਾ ਲੱਗਾ ਹੈ।
ਹਾਂਜੀ ਹਾਂਜੀ।
ਦੇਖੋ, ਗਰੀਬ ਆਦਮੀ ਨੂੰ ਆਪਣੇ ਕਹਿਣ ਦਾ ਵੀ ਹੱਕ ਨਹੀਂ ਦਿੰਦੇ।
ਆ ਹੁਣੇ ਲੰਘ ਕੇ ਆਉਂਦੇ ਸੀ, ਉਹ ਕਹਿੰਦੇ ਸੀ ਜੀ ਲੱਤਾਂ ਤੋੜਾਂਗੇ ਹੁਣੇ।
ਇਹ ਜੀ ਭੈਣਾਂ ਨਾ ਘੁੱਦੂ ਆਈਆਂ, ਇਹ ਨਰੇਗਾ ਦਾ ਕੰਮ ਕਰਦੀਆਂ ਵਿਚਾਰੀਆਂ। ਅਸੀਂ ਜਾ ਕੇ ਇਹਨਾਂ ਗਏ, ਨਰੇਗਾ ਚੋਂ ਆਈਆਂ ਇਹ।
ਨਰੇਗਾ ਚ ਬੀਬੀਆਂ ਆਈਆਂ
ਹਾਂਜੀ,
ਇਹ ਘੁੱਦੂ ਆਈਆਂ ਬੁੜੀਆਂ ਹੱਕ ਜਿੰਨੀਆਂ
ਨਰੇਗਾ ਚੋਂ ਕੰਮ ਕਰ।
ਹਾਂ, ਨਰੇਗਾ 'ਚ
ਕੰਮ ਕਰਦੀਆਂ ਵਿਚਾਰੀਆਂ।
ਹਾਂਜੀ।
ਦੇਖੋ ਨਾ, ਉੱਥੇ ਬੈਠਾ ਤੁਹਾਡਾ ਕਿੰਨਾ ਫਿਕਰ ਕਰਦਾ। ਇਹਨਾਂ ਨੂੰ ਅਸੀਂ ਕਹਿੰਦੇ ਕਿ ਸਾਨੂੰ ਤੁਸੀਂ ਆਪਣੀ ਗੱਲ ਕਰੋ, ਅਸੀਂ ਆਪਣੀ ਗੱਲ ਕਰਦੇ ਹਾਂ। ਬਈ ਤੁਸੀਂ ਸਾਨੂੰ ਨਾ ਰੋਕੋ। ਤੁਸੀਂ ਕਹੋ ਜੀ HansrajHans ਨੂੰ ਇੱਕ ਵੋਟ ਨਾ ਪਾਓ, ਅਸੀਂ ਕਹਾਂਗੇ ਪਾਓ। ਦੇਖਦੇ ਲੋਕੀ ਕਿਹਦੀ ਮੰਨਦੇ ਆ। ਜੇ ਤੁਹਾਡੀ ਮੰਨਣਗੇ ਤੁਹਾਡਾ ਤੁਸੀਂ ਜਿੱਤ ਗਏ।
ਨਹੀਂ, ਐਤਕੀ ਤਾਂ ਬਹੁਤ ਗਰੀਬ ਜਨਤਾ।
ਹਾਂ, ਆਪ ਗੱਲ ਤਾਂ ਕਰਨੀ ਦਿਓ ਨਾ, ਗੱਲ ਤਾਂ ਕਰਨ ਦਿਓ। ਜਿੱਦਾਂ ਗਾਲੀ ਗਲੋਚ ਕਰਕੇ ਗਏ, ਰੱਬ ਹਿਸਾਬ।